ਪਰ ਮੀਟੇ ਮੇਰੇ ਘਰਵਾਜ ਨੇ ਘਰੇ ਅੱਗ ਲਾਈ ਉਹ ਕਹਿੰਦਾ ਜੋ ਮੇਰੀਆਂ ਪੰਜ ਬੇਟੀਆਂ ਨੇ ਉਹ ਕਹਿੰਦਾ ਮੈਂ ਇਹਨਾਂ ਨੂੰ ਰੱਖਣ ਨਹੀਂ ਜਾਂਦਾ ਮੇਰਾ ਘਰ ਛੱਡ ਕੇ ਜਾਓ ਨਹੀਂ ਤਾਂ ਮੈਂ ਐਵੇਂ ਕਰਕੇ ਅੱਗ ਲਾਵਾਂਗਾ ਪਰਸ ਉਹਨਾਂ ਨੇ ਲੜਾਈ ਕੀਤੀ ਜਿਹਦੇ ਵਿੱਚ ਮੇਰੀ ਬੇਟੀ ਦੇ ਸਿਰ ਦੇ ਵਿੱਚ ਇਟ ਇਟ ਵੱਜੀ ਉਹ ਇਸ ਟਾਈਮ ਤੇ ਹਸਪੀਟਲ ਦਾਖਲ ਹੈ ਰਾਤੀ ਉਹਨੇ ਆ ਕੇ ਸਾਡੇ ਘਰ ਨੂੰ ਅੱਗ ਲਾਤੀ ਸਾਨੂੰ ਗਲੀ ਗਵਾੜੇ ਨੇ ਬਚਾਇਆ ਕੀ ਕਾਰਨ ਕੀ ਜਾਗ ਲਾਂਦਾ ਕੀ ਕਹਿੰਦਾ ਦੱਸੋ ਉਹ ਕਹਿੰਦਾ ਮੇਰੇ ਘਰ ਦੇ ਵਿੱਚੋਂ ਤੁਸੀਂ ਬਾਹਰ ਚਲੇ ਜਾਓ ਮੈਂ ਤੁਹਾਨੂੰ ਨਹੀਂ ਰੱਖਣਾ ਜਾਂਦਾ ਉਹ दारू ਬੋਤ ਪਿੰਦਾ ਠੀਕ ਹੈ ਕਿੰਨੀਆਂ ਬੇਟੀਆਂ ਤੁਹਾਡੀਆਂ ਮੇਰੀਆਂ ਪੰਜ ਬੇਟੀਆਂ ਨੇ ਤੇ ਆਪੇ ਕੰਮ ਕੀ ਕਰਦਾ ਹੈ? ਉਹ ਡਰਾਈਵਿੰਗ ਕਰਦਾ। ਪ੍ਰਾਈਵੇਟ ਡਰਾਈਵਰ ਲਗਾਇਆ ਹੋਇਆ ਹੈ। ਹਾਂਜੀ। ਕੀ ਨਾਮ ਕੀ ਇਹਦਾ? ਇਹਦਾ ਨਾਮ ਕੁਲਦੀਪ ਸਿੰਘ ਹੈ। ਤਾਂ ਹੁਣ ਤੁਸੀਂ ਕੀ ਪੁਲਿਸ ਨੂੰ ਕੰਪਲੇਨ ਕੀਤੀ ਸੀ ਫਿਰ? ਹਾਂਜੀ, ਅਸੀਂ ਸਾਫ਼ੀ ਪੁਲਿਸ ਕੀਤੀ ਪਰ ਅਸੀਂ ਪਰਸੋਂ ਜਦੋਂ ਬੇਟੀ ਨੂੰ 6 ਵਜੇ ਅਸੀਂ ਉਦੋਂ ਵੀ ਕੀਤੀ। ਉਦੋਂ ਨਹੀਂ ਅਸੀਂ ਹਸਪੀਟਲ ਹੀ ਗਏ ਆ ਇਹਨਾਂ ਨੇ ਸਾਡੇ ਕੋਲ ਬਿਆਨ ਆ ਕੇ ਲਿੱਤੇ ਆ। ਫਿਰ ਇਹਨਾਂ ਨੇ ਕੱਲ ਉਹਨੂੰ ਲਿਆਂਦਾ ਸੀ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਚਲੋ ਘਰ ਦਾ ਮੈਟਰ ਹੈ ਥੋੜਾ ਬੋਤਾਏ ਤਾਂ ਮੈਨੂੰ ਇਹ ਪੈਸਾ ਦੇਊਗਾ ਵੀ ਬੇਟੀ ਦਾ ਇਲਾਜ ਕਰਵਾ ਦੇਊਗਾ ਇਹਨਾਂ ਨੇ ਕੱਲ ਸ਼ਾਮ ਉਹਨਾਂ ਨੂੰ ਛੱਡਤਾ ਅਸੀਂ ਇਹਨਾਂ ਨੂੰ ਕਿਹਾ ਵੀ ਸੀ ਵੀ ਇਹ ਘਰੇ ਜਾ ਕੇ ਸਾਨੂੰ ਤੰਗ ਕਰੇਗਾ ਫਿਰ ਕਿੰਨੇ ਸਮੇਂ ਤੋਂ ਪਰਚਾਣ ਕਰ ਰਹੀ ਸਾਨੂੰ ਇਹਨਾਂ ਨੂੰ ਕੋਟੋ ਕੋਟ 20 ਸਾਲ ਹੋ ਗਏ ਕੁਝ ਨਸ਼ਾ ਕਰਨ ਦਦੀ ਹੈ ਜੀ ਹਾਂਜੀ ਦਾਰੂ ਪਿੰਦਾ ਗਾਂਜਾ ਖਾਂਦਾ ਹੁਣ ਤੁਸੀਂ ਕਿਸ ਤਰ੍ਹਾਂ ਦੀ ਇਨਸਾਨ ਦੀ ਮੰਗ ਕਰਦੇ ਅਸੀਂ ਤਾਂ ਇਹ ਹੀ ਮੰਗ ਮੰਗਦੇ ਆ ਵੀ ਸਾਡੇ ਮਗਰੋਂ ਲੈ ਜਾਵੇ ਸਾਨੂੰ ਨਹੀਂ ਚਾਹੀਦਾ ਜੋ ਜੇ ਬੇਟੀਆਂ ਨੂੰ ਹਿੱਸਾ ਦੇ ਸਕਦਾ ਤਾਂ ਦੇ ਦੇਵੇ ਨੇ ਤਾਂ ਪਰੇ ਵੇਖੀ ਚੋਗੀ ਕੀ ਨਾਮ ਤੁਹਾਡਾ ਮੇਰਾ ਨਾਮ ਰਾਣੀ ਕੀ ਕਰਨ ਹੋਈ ਜਿਹੜੀ ਅੱਗ ਲੱਗੀ ਇਹ ਵੀਰੇ ਕਾਰਨ ਨਹੀਂ ਹੋਇਆ ਵੀ ਰਾਤ ਨੂੰ ਆਇਆ ਹੈ दारू ਪੀ ਕੇ ਇਨਿਆ ਕੇ ਤੇ ਪਟਰੋਲ ਪਾ ਕੇ ਤੇ ਅੱਗ ਲਾਤੀ ਕਿਉਂ ਕੋਣ ਬੰਦੇ ਕਿਸ ਕਿਨੇ ਲਾਈ ਅੱਗ ਇਹ ਅਜਵਾਈ ਮੇਰੇ ਨੇ ਪਰ ਜਵਾਈ ਕਿਉਂ ਅੱਗ ਲਾਉਣ ਦਾ ਕਾਰਨ ਕੀ ਹੋਇਆ ਇਹਨਾਂ ਲੱਗ ਲਾਉਣ ਦਾ ਕਾਰਨ ਪਹਿਲੇ ਗੁੱਡੀਆਂ ਦੇ ਗੱਲ ਪੈ ਗਿਆ ਉਹਦੇ ਥੱਲੋ ਕੁੜੀ ਇਹਨਾਂ ਨੇ ਮਸਾਂ ਵੀ ਮੇਰੀ ਕੁੜੀ ਨੇ ਤੇ ਮੇਰੀ ਨੋਹ ਨੇ ਦੇਨ ਥੱਲੋ ਕੱਢੀ ਉਹਨੂੰ ਕੱਢ ਕੇ ਫਿਰ ਇਹਨੇ ਕਪੜੇ ਸੀਣ ਵਾਲੀ ਮਸ਼ੀਨ ਚੱਕ ਕੇ ਉਹਦੇ ਬੁੱਢੀਆ ਦੇ ਸਿਰ 'ਚ ਮਾਰਨ ਲੱਗਾ ਮੈਨੂੰ ਫਿਰ ਰੋਲਾ ਸੁਣਿਆ ਮੈਂ ਪੱਜ ਕੇ ਕੋਠੇ ਤੇ ਛੱਲੇ ਉਤਰੀ ਮੈਂ ਮਸ਼ੀਨ ਫੜ ਲਈ ਫੜੀ ਤੇ ਇਹਨੇ ਬੈੱਡ ਤੇ ਛੱਡਤੀ ਮਸ਼ੀਨ ਉਹਦੋਂ ਮੁੜ ਕੇ ਫਿਰ ਅਸੀਂ ਪੱਜ ਕੇ ਜਿਵੇਂ ਬਾਹਰ ਨਿਕਲਿਆ ਬਾਹਰ ਨਿਕਲੇ ਇਹਨੇ ਅੰਦਰ ਕੁੰਡਾ ਦੇ ਜਾ ਕੁੰਡਾ ਦੇ ਕੇ ਇਹਨੇ ਖੋਲਿਆ ਟੈਂਕੀ ਦਾ ਟੱਕਣਾ ਤੇ ਇਹਨੇ ਤੇਲ ਕੱਢ ਕੇ ਇਹਨੇ ਅੱਗ ਲਾ ਦਿੱਤੀ ਤੇ ਅਸੀਂ ਫਿਰ ਆਂਡਗਵਾਂਡ ਸਾਰੇ ਅਸੀਂ ਰੋਲਾ ਪਾਇਆ ਆਂਡਗਵਾਂਡ ਵੀ ਭਾਈ ਤੁਸੀਂ ਉੱਥੋਂ ਸਾਡੇ ਘਰ ਨੂੰ ਅੱਗ ਲਾਗੀ ਸਾਡੇ ਘਰ ਨੂੰ ਫਿਰ ਸਾਡੇ ਆਂਡਗਵਾਂਡ ਉੱਠਿਆ ਉਹਨਾਂ ਵਿਚਾਰਿਆਂ ਕਿਸੇ ਨੇ ਟੂਟੀ ਘਰਾਂ ਆਵਦੀਆਂ ਪੈਪਾਂ ਫੜੀਆਂ ਕਿਸੇ ਨੇ ਕੁਛ ਉੱਤੋਂ ਦੀ ਪਾਣੀ ਪਾਇਆ ਇਹਨੇ ਕੁੰਡਾ ਨਹੀਂ ਥੋਲਿਆ ਕੀ ਕਿੰਨੀ ਕੁ ਉਮਰ ਹੈ ਜੀ ਬੰਦੇ ਦੀ ਹਾਂਜੀ ਹੈਗੀ ਚਾਲ 45 ਸਾਲ ਦੀ ਕਿੰਨੇ ਬੱਚੇ ਬੱਚੇ ਨੇ ਕਿੰਨੇ ਪੰਜ ਗੁੱਡੀਆਂ ਆ ਹੋਰ ਕਾਕਾ ਨਹੀਂ ਹੈਗਾ ਕੋਈ ਨਸ਼ਾ ਕਰਦਾ ਦੀ ਹੈ ਜੀ ਹਾਂਜੀ ਨਸ਼ਾ ਕਰਦਾ ਕੀ ਨਸ਼ਾ ਕਰਦਾ ਜੀ ਸ਼ਰਾਬ ਵੀ ਪੀ ਲੰਦਾ ਗਾਂਜਾ ਵੀ ਕਰਕੇ ਤੈਸਰਾ ਕਰਤਾ। ਤੋਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ। ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਉਹ ਕਹਿੰਦੇ ਜਾਓ ਜਾਓ ਕਹਿੰਦਾ ਇੱਥੇ ਕੋਈ ਕੰਮ ਨਹੀਂ ਹੈਗਾ। ਰਾਤ ਨੂੰ ਸਾਡਾ ਅਸੀਂ ਫਿਰ ਪਰਵਾ ਕਰਿਆ ਆ ਗਏ। ਇਹਨੂੰ ਪਹਿਲੇ ਉਹਨਾਂ ਮਾਰਿਆ ਜਬਾਏ ਮੁੜ ਕੇ ਇਹਨੂੰ ਛੱਡਦਾ ਕਹਿੰਦਾ ਜਾਓ ਜਾਓ ਕਹਿੰਦਾ। ਚਲੋ। ਅਸੀਂ ਫਿਰ ਕਹਿੰਦਾ ਖੈ ਨੂੰ ਦਾਖਲ ਕਰਾ ਦਾਖਲ ਕਰਾ ਅਸੀਂ ਕਿਹਾ ਜਾ ਲੈ ਜਾਓ। ਇਹਨਾਂ ਨੇ ਸਾਡੀ ਕੋਈ ਗੌਰ ਨਾ ਕੋਈ ਖਰਚ ਕਰਿਆ। ਹਾਂਜੀ ਜੀ ਜੀ ਕੀ ਨਾਮ ਹੈ ਤੁਹਾਡਾ ਤੇ ਕੀ ਕਾਰਨ ਮਾਮਲਾ ਹੋਇਆ ਜੀ? ਜਗਸੀਰ ਸਿੰਘ ਮੇਰਾ ਨਾਮ ਹੈ ਸਰ ਜੀ। ਤੇ ਰਾਤ ਰਾਤ انا ਨੇ ਆ ਗੁੱਗ ਲਾ ਕੇ ਪਹਿਲੇ ਤਾਂ ਕੁੜੀਆਂ ਦੇ ਹੱਟੂ ਤੇ ਮਾਰੀ ਠੀਕ ਹੈ ਜੀ ਉਹ ਐਡਮਿਟ ਹੋਈ ਹਸਪੀਟਲ ਫਿਰ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਜਾ ਕੇ ਉੱਥੇ ਉਹ ਤਾਂ ਥਾਣਾ ਸੀ ਰਿਪੋਰਟ ਕੀਤੀ ਰਿਪੋਰਟ ਦੇ ਉਹਨਾਂ ਨੇ ਪਕੜ ਕੇ ਉਹਨੂੰ ਫਿਰ ਉਹਨੂੰ ਛੱਡ ਦਿੱਤਾ ਪੈਸੇ ਕੁਝ ਲੈ ਕੇ ਉਹ ਪੁੱਲ ਸੜਿਆਂ ਤੇ ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ ਉਧਰੋਂ ਛੱਡ ਕੇ ਆਂਦੇ ਕਿ ਨਹੀਂ ਫੇਰ ਆ ਗੋਗਲ ਆਉਂਦੇ ਤੇ ਬਾਰੇ ਬੱਚੇ ਮੇਰੇ ਛੋਟੇ ਛੋਟੇ ਬੱਚੇ ਆਏ ਹੋਏ ਸੀ ਉਤੋਂ ਫਾਇਲ ਲਗਾ ਤੋ ਠੀਕ ਹੈ ਗੁੜੀਆਂ ਦਾ ਪਤਾ ਲੈਣ ਆਏ ਸੀ ਮੇਰੇ ਮਮਾ ਵੀ ਆਏ ਸੀ ਇਹਨਾਂ ਨੂੰ ਸਾਰਿਆਂ ਨੂੰ ਸਾਣ ਦੇਣੇ ਸੀ ਗੇਟ ਲਾ ਕੇ ਉਹ ਮੰਨਿਆ ਅੱਗੇ ਲੈ ਕਿ ਨਸ਼ੇ ਨਾਲ ਕੀ ਕਰਦਾ ਜੀ ਨਸ਼ਾ दारू ਪੀਂਦਾ ਹੀ ਗਾਂਜਾ ਵੀ ਪੀਂਦਾ ਹੈ ਗਾਂਜਾ ਵੀ ਪੀਂਦਾ ਜੀ ਬਾਕੀ ਹੋਰ ਨਸ਼ੇ ਦਾ ਪਤਾ ਨਹੀਂ ਕੀ ਕਰਦਾ ਜਿਹੜਾ ਨੂੰ ਕੋਈ ਸਮਝ ਨਹੀਂ ਕੰਮ ਕੀ ਕਰਦਾ ਇਹ ਕੰਮ ਇਹ ਡਰਾਈਵਰੀ ਕਰਦਾ ਜੀ ਪ੍ਰਾਈਵੇਟ ਡਰਾਈਵਰ ਅੱਜ ਲੱਗਿਆ ਹਾਂ ਯੋ ਪ੍ਰਾਈਵੇਟ ਹੀ ਕਰਦੇ ਘਰੇ ਤਾਂ ਕੋਈ ਪੈਸਾ ਨਾ ਕੋਈ ਤੇਲਾ ਕੁਛ ਨਹੀਂ ਕੁਛ ਨਹੀਂ ਦਿੰਦਾ ਕੁੜੀਆਂ ਕੋਲੋਂ ਖਾਂਦਾ ਪੱਲੇ ਖਾਂਦਾ ਕੁੜੀਆਂ ਦਮਾ ਕੇ ਲਿਆ ਕੇ ਦੇ ਦਿੰਦੀਆਂ ਨੇ ਉਹਨਾਂ ਨੂੰ ਕੋਈ ਆਪ ਦੇ ਪੱਲੋਂ ਕੁਛ ਨਹੀਂ ਜੋ ਵੀ ਕੁਛ ਹੈਗਾ ਕੁੜੀਆਂ ਬਣਾ ਕੇ ਨੇ ਆ ਡੱਬੇ ਮਾੜੇ ਮੋਟੇ ਵਿਚਾਰੀਆਂ ਪੈਕਪੂਕ ਬਣਾ ਬਲੋ ਕੇ ਚੱਲ ਕੋਈ 2 ਰੁਪਏ ਕਮਾ ਕੇ ਚਲਾਉਦਾ ਪੇਟ ਪੇਟ ਭਰਦੀਆਂ ਨੇ ਲੈਕਿਨ ਇਹ ਉਸ ਗੱਲ ਤੇ ਨਹੀਂ ਆਦਾ ਕਿ ਡੱਬੇ ਡੱਬੇ ਸਾੜਦੇ ਤੇ ਦੱਸੋ ਇਹਨਾਂ ਦਾ ਕੀ ਕੌਣ ਭਰੇਗਾ ਨੁਕਸਾਨ ਸਾਨੂੰ ਦਾ ਇਨਸਾਫ ਚਾਹੀਦਾ ਜੀ ਸਾਨੂੰ ਹੋਰ ਕੁਝ ਨਹੀਂ ਚੁਕੀ ਨਾਮ ਤੇ ਕੀ ਮਾਮਲੇ ਕਿ ਜਿਹੜੀ ਘਰਛੱਗ ਲੱਗੀ ਸੀ ਜੀ ਇਹ ਸਾਡੇ ਕੋਲ ਪਰਮਜੀਤ ਕੌਰ ਪਤਨੀ ਕੁਲਦੀਪ ਸਿੰਘ ਮਾਸੀ ਗੇਣੂ ਧਾਈ ਨੇ ਲਗਾਇਆ ਇਹ ਉਹ ਦਾ ਘਰ ਵਾਲਾ ਜਿਹੜਾ ਸ਼ਰਾਬ ਵੀ ਉਹ ਦੱਦੀ ਆ ਠੀਕ ਹੈ ਜੀ ਉਹਨਾਂ ਦੀ ਆਪਣੇ ਪਟਮਾਰ ਕੀਤੀ ਸੀ ਲੜਕੀ ਦੀ ਲੜਕੀ ਦਾ ਬਿਆਹ ਲੈ ਲਿਆ ਉਹਨਾਂ ਰਾਤ ਨੂੰ ਆਪਣੇ ਘਰ ਨੂੰ ਪੋੜੋ ਪੋੜ ਅੱਗ ਲਾਈ ਆ ਵੋਟਸੈਲੇ ਟਾਇਰ ਦੂਰ ਮੱਚਿਆ ਉਸ ਖਾਲੇ ਡੱਬੇ ਵਿੱਚ ਸੀ ਉਪਰ ਤੋਂ ਵਾਲ ਕੀਤੀ ਜਾਂਦੀ ਬਿਆਨ ਲੈ ਲਿਆ ਸੀਨੀਅਰ ਆਫਸਰ ਹੰਡਿਸ ਕਰਕੇ ਇਹਦੀ ਕਾਰਵਾਈ ਕੀਤੀ